ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੁਹਾਡਾ ਫਰਜ਼ ਬਣਦਾ ਕਾਰਵਾਈ ਕਰਨਾ, ਤੂੰ ਕੋਈ ਕਾਰਵਾਈ ਨਹੀਂ।
ਐਸਐਚਓ ਜ਼ਿੰਮੇਵਾਰ ਹੋਊਗਾ, ਐਸਐਚਓ ਐਸਐਚਓ ਜ਼ਿੰਮੇਵਾਰ ਹੋਊਗਾ।
ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਮੇਰੀ ਧੀ ਲਿਆ।
ਤੁਸੀਂ ਸਾਰੇ ਸਦਾਈ ਲੱਗੇ ਹੋਏ, ਸਾਰਿਆਂ ਦੇ ਕੰਮ ਨੇ ਪਰਸੋਂ ਰਾਤ ਦੇ ਲੱਗੇ ਹੋਏ ਹੋ।
ਦੱਸ ਦਈਏ ਕਿ ਇਸ ਸਮੇਂ ਅਸੀਂ ਨਰੋਟ ਜੈਮਲ ਸਿੰਘ ਥਾਣੇ ਦੇ ਬਾਹਰ ਖੜੇ ਹਾਂ। ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਨਰੋਟ ਜੈਮਲ ਸਿੰਘ ਥਾਣੇ ਦੇ ਬਾਹਰ ਜਿਹੜਾ ਆ ਭਾਰੀ ਮਾਤਰਾ ਦੇ ਵਿੱਚ ਲੋਕਾਂ ਦੇ ਵਿੱਚ ਰੋਸ ਹੈਗਾ। ਰੋਸ ਕਾਰਨ ਜਿਹੜਾ ਉਹਨਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ। ਟ੍ਰੈਫਿਕ ਤੁਸੀਂ ਦੇਖ ਸਕਦੇ ਹੋ ਤੇ ਇੱਧਰ ਵੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜਾ ਲੋਕਾਂ ਦੇ ਵਿੱਚ ਰੋਸ ਹੈਗਾ। ਨਾਅਰੇਬਾਜ਼ੀ ਕਰਦੇ ਹੋਏ ਰੋਸ ਜਤਾ ਰਹੇ ਹਨ। ਨਰੋਟ ਐਸਐਚਓ ਜਿਹੜੇ ਹਨ, ਉਹਨਾਂ ਦੇ ਖਿਲਾਫ ਜਿਹੜਾ ਲਗਾਤਾਰ ਜਿਹੜਾ ਇਹਨਾਂ ਦਾ ਰੋਸ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮੇਨ ਤੁਸੀਂ ਉਹ ਦੂਸਰੀ ਤਰਫ ਵੀ ਦੇਖ ਸਕਦੇ ਹੋ ਵੀ ਗੱਡੀਆਂ ਦਾ ਕਿੱਦਾਂ ਤੰਦਾਰਾ ਲੱਗਿਆ ਹੋਇਆ। ਇਹ ਨਰੋਟ ਥਾਣਾ ਹੈਗਾ, ਜਿਸ ਦੇ ਬਾਹਰ ਜਿਹੜਾ ਆ ਇਹਨਾਂ ਵੱਲੋਂ ਜਿਹੜਾ ਕਾਫੀ ਰੋਸ ਕੀਤਾ ਜਾ ਰਿਹਾ। ਦੱਸਿਆ ਜਾ ਰਿਹਾ ਹੈ ਕਿ ਇੱਥੋਂ ਦੀ ਇੱਕ ਅ, ਕੁੜੀ ਜੋ ਸਕੂਲ ਪੜ੍ਹਨ ਗਈ ਹੋਈ ਸੀ, ਉਸ ਨੂੰ ਜਿਹੜਾ ਆ ਅ, ਪਰਸੋਂ ਸ਼ੁੱਕਰਵਾਰ ਤੋਂ ਜਿਹੜਾ ਕਿਡਨੈਪ ਕੀਤਾ ਗਿਆ ਹੈ ਤੇ ਉਸ ਦੇ ਪ੍ਰਤੀ ਇਹਨਾਂ ਵੱਲੋਂ ਜਿਹੜਾ ਐਸਐਚਓ ਨੂੰ ਕੰਪਲੇਂਟ ਵੀ ਦਿੱਤੀ ਗਈ ਸੀ, ਪਰ ਹੁਣ ਤੱਕ ਜਿਹੜੀ ਹੈ ਇਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋਈ ਹੈ। ਉਸੇ ਨੂੰ ਲੈ ਕੇ ਜਿਹੜਾ ਲਗਾਤਾਰ ਇਹਨਾਂ ਦੇ ਵਿੱਚ ਰੋਸ ਹੈਗਾ ਤੇ ਅੱਜ ਜਿਹੜਾ ਹਾਰ ਕੇ ਜਿਹੜਾ ਇਹਨਾਂ ਨੂੰ ਧਰਨਾ ਦੇਣਾ ਪਿਆ ਤੇ ਜਿਹੜਾ ਆ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਇਹਨਾਂ ਦਾ ਇਹੀ ਕਹਿਣਾ ਹੈਗਾ ਕਿ ਅਗਰ ਜੇ ਕੁੜੀ ਨੂੰ ਅ, ਕੋਈ ਅ, ਉਠਾ ਕੇ ਲੈ ਗਿਆ ਜਾਂ ਕਿਸ ਤਰ੍ਹਾਂ ਵੀ ਹੈ, ਕੁੜੀ ਨੂੰ ਇੱਕ ਵਾਰ ਸਾਡੇ ਸਾਹਮਣੇ ਕੀਤਾ ਜਾਏ। ਪਰ ਉੱਥੇ ਹੀ ਕੁੜੀ ਨੇ ਜੋ ਸ਼ਾਦੀ ਕੀਤੀ ਹੋਈ ਹੈ, ਉਹਦਾ ਸਰਟੀਫਿਕੇਟ ਵੀ ਸਾਡੇ ਕੋਲ ਪਹੁੰਚ ਗਿਆ, ਪਰ ਇਹਨਾਂ ਦਾ ਇਹੀ ਕਹਿਣਾ ਵੀ ਅਗਰ ਸਰਟੀਫਿਕੇਟ ਪਹੁੰਚ ਗਿਆ, ਕੁੜੀ ਨੂੰ ਇੱਕ ਵਾਰ ਸਾਡੇ ਸਾਹਮਣੇ ਕੀਤਾ ਜਾਵੇ ਵੀ ਆਖਿਰ ਕਾਰਨ ਕੀ ਹੈਗਾ, ਕੁੜੀ ਨੂੰ ਵੀ ਅਸੀਂ ਪੁੱਛ ਸਕੀਏ। ਇਸ ਸੰਬੰਧੀ ਅਸੀਂ ਕੋਸ਼ਿਸ਼ ਵੀ ਕਰਾਂਗੇ ਐਸਐਸਓ ਸਾਹਿਬ ਨਾਲ ਗੱਲਬਾਤ ਕਰਨ ਦੀ ਕਿ ਕੀ ਇਸ ਪ- ਪੂਰੇ ਮੁੱਦੇ ਦਾ ਕੀ ਅ, ਕਾਰਨ ਹੈਗਾ। ਤਾਂ ਤਾਂ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ ਪੰਜਾਬ ਜੇਕੇ ਨਿਊਜ਼।
ਮੇਰਾ ਨਾਂ ਗੁਰਮੀਤ ਹੈ।
ਤੁਸੀਂ ਅੱਜ ਜਿਹੜਾ ਥਾਣਾ ਨਰੋਟ ਜੈਮਲ ਸਿੰਘ ਘੇਰਿਆ, ਕੀ ਕਾਰਨ ਹੈਗਾ?
ਇਹ ਤਿੰਨ ਦਿਨ ਹੋ ਗਏ, ਮੇਰੀ ਧੀ ਕਿਡਨੈਪ ਹੋ ਗਈ, ਯੂਨੀਵਰਸਿਟੀ ਕਾਲਜ 'ਚ ਪੜ੍ਹਦੀ ਹੈ। ਤਿੰਨ ਦਿਨ ਹੋ ਗਏ, ਨੌਂ ਵਜੇ ਦੀ ਸਵੇਰ ਦੀ ਘਰ ਨਹੀਂ ਆਈ। ਇਹਨਾਂ ਨੇ ਉਹੀ ਤਿੰਨ ਦਿਨ ਪਰਸੋਂ ਦੀ ਰਿਪੋਰਟ ਕਰਾਈ ਹੈ। ਕੁਛ ਨਹੀਂ ਇਹਨਾਂ ਨੇ ਹੱਲ ਕੀਤਾ। ਐਸਐਚਓ ਨੇ ਅੱਗੋਂ ਆਖਦਾ ਵਿਆਹ ਕਰਾ ਲਿਆ, ਵਿਆਹ ਕਰਾ ਲਿਆ। ਸਾਹਮਣੇ ਤੇ ਲਿਆ ਦੇਵੇ ਕੁੜੀ, ਵਿਆਹ ਜਿਹਦੇ ਨਾਲ ਕਰਾਇਆ ਉਹ ਧੀ ਤੇ ਲਿਆ ਦੇਵੇ।
ਤੁਹਾਨੂੰ ਕਿਹਦੇ ਤੇ ਸ਼ੱਕ ਹੈ ਜੀ?
ਸਾਨੂੰ ਕਿਹਦੇ ਤੇ ਸ਼ੱਕ ਨਹੀਂ ਹੈ, ਸਾਡੀ ਧੀ ਇਹਨਾਂ ਨੇ ਕਢਵਾਈ ਹੈ, ਮੈਂ ਇਹਨਾਂ ਨੇ ਕਰਾਈ ਹੈ। ਇਹੋ ਹੀ ਆਖਦੇ ਮੇਘ ਨੇ ਇਹ ਉਹਨਾਂ ਨਾਲ ਵਿਆਹ ਕਰਾ ਲਿਆ। ਉਹ ਲਿਆ ਦੇਵੇ ਸਾਡੇ ਸਾਹਮਣੇ, ਇੱਕ ਵਾਰੀ ਸਾਹਮਣੇ ਲਿਆ ਦੇਵੇ।
ਅੱਜ ਤੁਸੀਂ ਥਾਣੇ ਦਾ ਕੀ ਗੱਲ, ਤੁਹਾਡੀ ਕੋਈ ਸੁਣਵਾਈ ਨਹੀਂ ਹੋ ਰਹੀ?
ਨਹੀਂ ਸੁਣਵਾਈ ਹੋਈ ਸਾਡੀ, ਤਿੰਨ ਦਿਨ ਹੋ ਗਏ। ਰੋਜ਼ ਆਨੇ ਅਸੀਂ, ਰੋ ਕੇ ਇਹਦੇ ਤੇ ਚੱਲ ਜਾਂਦੇ। ਅੱਜ ਹਾਰ ਕੇ ਅਸੀਂ ਧਰਨਾ ਲਾਇਆ। ਉਹ ਅੱਜ ਧਰਨਾ ਲਾਇਆ। ਮੇਰੀ ਧੀ ਨੂੰ ਤਿੰਨ ਦਿਨ ਹੋ ਗਏ ਗਾਇਬ ਕੀਤੀ ਨੂੰ ਇਹਨੂੰ।
ਕੀ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੋ ਚਾਹੁੰਦੇ ਸਾਡੀ ਧੀ ਵਾਪਸ ਆ ਜੇ, ਬਸ ਸਾਨੂੰ ਧੀ ਚਾਹੀਦੀ ਹੈ। ਇਹ ਐਸਐਚਓ ਨੇ ਨੇ ਉਹ ਲੋਕਾਂ ਕੋਲੋਂ।
ਨਾ ਬੂਟਾ ਰਾਮ ਜੀ।
ਕੀ ਗੱਲਬਾਤ ਹੋਈ ਹੈ?
ਮੈਂ ਲੜਕੀ ਦਾ ਦਾਦਾ ਹਾਂ ਜੀ। ਕੁੜੀ ਸਕੂਲੋਂ ਘਰੋਂ ਪੜ੍ਹਨ ਆਈ ਹੈ ਯੂਨੀਵਰਸਿਟੀ, ਉੱਥੇ ਕਿਡਨੈਪ ਕੀਤੀ ਗਈ ਹੈ। ਸ਼ੁੱਕਰਵਾਰ ਦੀ ਅਸੀਂ ਮਤਲਬ ਇੱਥੇ ਆਣ ਕੇ ਇਹਨਾਂ ਦੇ ਐਸਐਚਓ ਸਾਹਿਬ ਦੇ ਅੱਗੇ ਹੱਥ ਜੋੜੇ ਵੀ ਸਾਡੀ ਕੁੜੀ ਸਾਨੂੰ ਮਤਲਬ ਸਾਡੇ ਸਾਹਮਣੇ ਕੀਤੀ ਜਾਏ। ਸਾਨੂੰ ਇਹੋ ਹੀ ਕਹਿੰਦੇ ਨੇ ਵੀ ਉਹ ਸ਼ਾਦੀ ਹੋ ਗਈ ਹੈ, ਵਿਆਹ ਹੋ ਗਿਆ, ਜੇ ਹੋ ਗਿਆ, ਉਹ ਹੋ ਗਿਆ। ਅਸੀਂ ਆਖਿਆ ਜੇ ਵਿਆਹ ਹੋ ਗਿਆ, ਸਾਡੇ ਸਾਹਮਣੇ ਕੁੜੀ ਪੇਸ਼ ਕਰੋ, ਅਸੀਂ ਆਪਣੀ ਹੱਥੀਂ ਭੇਜ ਦਿਆਂਗੇ। ਸਾਨੂੰ ਸ਼ੱਕ ਹੈ, ਹੋ ਸਕਦਾ ਕੁੜੀ ਮਾਰ ਦਿੱਤੀ ਕਿ ਜਾਂ ਕੀ ਹੈ, ਸਾਨੂੰ ਇਸ ਗੱਲ ਤੋਂ ਕੋਈ ਪਤਾ ਨਹੀਂ।
ਓਕੇ ਹਾਂ ਜੀ, ਆਪਣਾ
ਸਰ, ਮੇਰਾ ਨਾਮ ਪੰਚਾਇਤ ਮੈਂਬਰ ਦੀਪਕ ਖੱਤਰੀ ਹੈਗਾ।
ਕਿਹੜੇ ਪਿੰਡ ਤੋਂ?
ਪਿੰਡ ਸੁੰਦਰ ਚੱਕ ਮਹਿਤਿਆਂ ਤੋਂ।
ਕੀ ਗੱਲਬਾਤ ਹੋਈ ਹੈ ਜੀ, ਥਾਣਾ ਘੇਰਿਆ ਤੁਸੀਂ?
ਸਰ, ਗੱਲ ਇਹ ਹੈਗੀ ਹੈ ਕਿ ਸਾਡੀ ਅਹ, ਤਿੰਨ ਦਿਨ ਹੋ ਗਏ ਕੁੜੀ ਕਿਡਨੈਪ ਕੀਤੀ ਹੈਗੀ। ਅੱਜ ਸ਼ੁੱਕਰਵਾਰ ਦੇ ਕਿਡਨੈਪ ਕੀਤੀ ਹੈਗੀ, ਅੱਜ ਤੱਕ ਸਾਡੀ ਕੁੜੀ ਕੀ ਕੋਈ ਲੱਭਤ ਨਹੀਂ ਹੈਗੀ ਤੇ ਇਹ ਪੁਲਿਸ ਦੀ ਕਾਰਵਾਈ ਨਾਲ ਹੀ ਹੋਇਆ ਸਭ ਕੁਝ ਹੋਇਆ ਸਰ।
ਅੱਛਾ, ਤੇ ਅੱਜ ਫਿਰ ਤੁਸੀਂ?
ਹਾਂਜੀ। ਸਰ, ਅੱਜ ਅਸੀਂ ਪੁਲਿਸ ਨੂੰ ਬਹੁਤ ਅੰਦਰ ਗਏ ਹੈਗੇ, ਅੱਕ ਕੇ ਅਸੀਂ ਸਾਰੇ ਇੱਥੇ ਸੜਕਾਂ ਤੇ ਬੈਠੇ ਹੈਗੇ, ਫਿਰ ਧਰਨਾ ਲਾਇਆ ਹੈਗਾ।
ਹੁਣ ਐਸਐਚਓ ਤੁਹਾਡੇ ਵਿੱਚ ਆਇਆ ਸੀਗਾ, ਗੱਲਬਾਤ ਕਰ ਰਿਹਾ ਸੀ?
ਸਰ, ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਐਸਓਚਓ ਨੇ। ਇੱਥੇ ਘੰਟੇ ਦਾ ਟਾਈਮ ਦਿੱਤਾ ਕਿ ਸਰ ਦੋ ਘੰਟੇ ਮਗਰੋਂ ਪੁੱਜਣ ਡਿਆ ਹੈਗਾ ਐਸਓਚਓ।
ਕੀ ਮੰਗ ਕਰਦੇ ਹੋ?
ਸਰ, ਸਾਡੀ ਮੰਗ ਹੈ ਕਿ ਪਰ ਤਿੰਨ ਦਿਨ ਹੋਏ ਕੁੜੀ ਕਿਡਨੈਪ ਹੋਈ ਦੀ, ਸਾਡੀ ਕੁੜੀ ਸਾਨੂੰ ਦਿੱ- ਦਿੱਤੀ ਜਾਵੇ ਇੱਥੇ। ਸਾਨੂੰ ਸਰਟੀਫਿਕੇਟ ਦੱਸੋ ਜਿਹਦੇ ਨਾਲ ਸਾਡੀ ਕੁੜੀ ਦਾ ਕਿਤੇ ਵਿਆਹ ਹੋਇਆ ਹੋਵੇ, ਸਾਨੂੰ ਸਰਟੀਫਿਕੇਟ ਤਾਂ ਦੱਸੋ। ਪਰਸੋਂ ਦਾ ਸਰ, ਕੱਲ੍ਹ ਉਹਨੇ ਸ- ਜਿਹੜਾ ਲਿਆਂਦਾ ਹੈਗਾ ਕਿੰਨੇ ਸੀ ਆਪਣੇ ਪਰਚਾ ਦਿੱਤਾ ਹੈਗਾ ਉਹਦੇ ਉਹਦੇ ਮੁੰਡਿਆਂ ਦੇ ਖਿਲਾਫ। ਕੱਲ੍ਹ ਉਹਨੇ ਸ਼ਾਮ ਨੂੰ ਫੜਿਆ ਹੈਗਾ, ਅੱਜ ਸਵੇਰੇ ਉਹਨੇ ਰਾਤ ਨੂੰ ਛੱਡ ਦਿੱਤਾ ਹੈਗਾ। ਇੱਥੇ ਕੋ- ਅੰਦਰ ਜਿਹੜੇ ਵੇਖਿਆ ਸੀ ਉੱਥੇ ਹੈ ਨਾ ਉਹ ਆਪਣੇ ਅਹ, ਉਹਦੇ ਮੁੰਡੇ ਲੈ ਗਏ, ਉਹਦੇ ਕੋਈ ਨਹੀਂ ਹੈਗਾ ਘਰ ਦਾ ਉੱਥੇ ਹੈਗਾ ਸਰ।
ਹਾਂਜੀ ਸਰ, ਜਿਹੜੇ ਕੁਝ ਲੋਕ ਸੀਗੇ, ਥਾਣੇ ਦਾ ਘਿਰਾਓ ਕੀਤਾ ਗਿਆ, ਕਹਿੰਦੇ ਵੀ ਸਾਡੀ ਕੁੜੀ ਕਿਡਨੈਪ ਹੋਈ ਹੈ ਤੇ ਪੁਲਿਸ ਵੱਲੋਂ ਜਿਹੜੀ ਕੋਈ ਕਾਰਵਾਈ ਨਹੀਂ ਕੀਤੀ ਗਈ, ਕੀ ਕਹਿਣਾ ਚਾਹੁੰਦੇ ਹੋ?
ਇਸ ਤਰ੍ਹਾਂ ਜੀ, ਆਹ ਸੁੰਦਰ ਚੱਕ ਮਹਿਤਿਆਂ ਦਾ ਪੈਂਦਾ ਜੀ, ਆਪਣੇ ਥਾਣੇ ਤੋਂ ਥੋੜ੍ਹਾ ਹੀ ਦੂਰ ਹੈਗਾ, ਤਿੰਨ ਚਾਰ ਕਿਲੋਮੀਟਰ। ਇੱਥੋਂ ਦੀ ਲੜਕੀ ਸੀ ਪ੍ਰਿਆ ਨਾਂ ਦੀ। ਇਹ ਕੱਲ੍ਹ ਆਏ ਸੀ ਮੇਰੇ ਕੋਲ। ਇਹ ਕਹਿੰਦੇ ਜੀ ਸਾਡੀ ਲੜਕੀ ਜਿਹੜੀ ਹੈ ਇਹ ਕਾਲਜ ਆਈ ਸੀ ਪੜ੍ਹਨ ਤੇ ਇੱਥੇ ਮਤਲਬ ਦੁਬਾਰਾ ਵਾਪਸ ਨਹੀਂ ਗਈ ਹੈਗੀ, ਤੇ ਇਹਨੂੰ ਅਜੇ ਕੁਮਾਰ ਨਾਂ ਦਾ ਮੁੰਡਾ, ਇਹ ਬੱਸ ਸਟੈਂਡ ਨਰੋਟ ਜੈਮਲ ਸਿੰਘ ਪੈਂਦਾ, ਉਹਦੇ ਲਾਗੇ ਹੈਗਾ, ਮੇਘ ਬਰਾਦਰੀ ਨਾਲ ਸੰਬੰਧ ਰੱਖਦਾ ਹੈਗਾ, ਤੇ ਉਹ ਕਹਿੰਦੇ ਵੀ ਬਾਈ ਨੇ ਵੀ ਕਹਿ ਰਹੇ ਸੀ ਵੀ ਉਹਦੇ ਨਾਲ ਚੱਲ ਗਈ ਹੈਗੀ ਆ, ਤੇ ਦਰਖਾਸਤ ਦੇ ਦਿੱਤੀ। ਲੜਕੀ ਦੀ ਜਦ ਕਿ ਉਮਰ ਸੀਗੀ ਸਾਢੇ ਉੱਨੀ ਸਾਲ ਤੇ ਲੜਕੇ ਦੀ ਹੈਗੀ ਆ ਤੇਈ ਸਾਲ। ਤੇ ਉਹ ਸਾਡੇ ਕੋਲ ਕੁਝ ਹੀ ਸਮੇਂ ਬਾਅਦ ਸਾਡੇ ਕੋਲ ਡਾਕੂਮੈਂਟ ਵੀ ਆ ਗਏ ਸੀ। ਇਹਨਾਂ ਨੇ ਹਾਈ ਵਿਆਹ ਕਰਾ ਕੇ ਹਾਈ ਕੋਰਟ ਪਟੀਸ਼ਨ ਦਾਇਰ ਕੀਤੀ ਸੀ।
ਇਸ ਤੇ ਜਿਹੜੀ ਹਾਈ ਕੋਰਟ ਪਟੀਸ਼ਨ ਦਾਇਰ ਕੀਤੀ ਸੀ, ਮੈਂ ਇਹਨਾਂ ਨੂੰ ਕੱਲ੍ਹ ਵੀ ਦਿਖਾ ਦਿੱਤੀ ਸੀ ਕੁਝ ਬੰਦਿਆਂ ਨੂੰ ਤੇ ਫੋਟੋਆਂ ਵੀ ਦਿਖਾਤੀਆਂ ਸੀ, ਲੇਕਿਨ ਉਹਨਾਂ ਦੇ ਪਰਿਵਾਰ ਵਾਲੇ ਜਿਹੜੇ ਉਹ ਯਕੀਨ ਨਹੀਂ ਸੀ ਕਰ ਰਹੇ। ਉਹ ਕਹਿੰਦੇ ਸੀ, ਨਹੀਂ, ਸਾਨੂੰ ਕੁੜੀ ਲਿਆ ਕੇ ਦਿਓ, ਅਸੀਂ ਇਹ ਡਾਕੂਮੈਂਟਾਂ ਨੂੰ ਨਹੀਂ ਮੰਨ- ਮੰਨਦੇ ਹੈਗੇ। ਤੇ ਅੱਜ ਇਹ ਵੀਹ ਪੱਚੀ ਬੰਦੇ ਇਕੱਠੇ ਹੋ ਕੇ, ਵਿੱਚ ਵਧੀਆ ਬੰਦੇ ਵੀ ਹੈਗੇ ਸੀ, ਮੈਂ ਉਹਨਾਂ ਨੂੰ ਬ- ਦਫ਼ਤਰ ਬੁਲਾਇਆ ਵਾ। ਉਹਨਾਂ ਨੂੰ ਮੈਂ ਸਮਝਾਇਆ ਵਾ ਕਿ ਭਾਈ, ਤੁਹਾਡੀ ਲੜਕੀ ਨੇ ਜਿਹੜੇ ਆ ਵਿਆਹ ਕਰਾ ਲਿਆ, ਵਿਆਹ ਕਰਾ ਕੇ ਉਹਨੇ ਲਾਈਫ ਐਂਡ ਲਿਬਰਟੀ ਵਾਸਤੇ ਮਾਨਯੋਗ Punjab and Haryana High Court petition ਪਾਈ ਹੈਗੀ ਆ ਤੇ ਉਹਨਾਂ ਨੂੰ ਪਟੀਸ਼ਨ ਦੀ ਕਾਪੀ ਵੀ ਦਿਖਾਤੀ ਤੇ ਫੋਟੋਆਂ ਵੀ ਦਿਖਾਤੀਆਂ, ਜਿਨ੍ਹਾਂ ਨੇ ਪਰਿਵਾਰ ਨੂੰ ਸਮਝਾਇਆ ਤੇ ਉਹ ਸਮਝ ਕੇ ਤੇ ਹੁਣ ਉਹ ਵਾਪਸ ਚਲੇ ਗਏ ਨੇ।
ਓਕੇ।